ਸ੍ਰੀ ਅਕਾਲ ਜੀ ਸਾਰਿਆਂ ਨੂੰ, Sinder Kharoud vlogs channel ਦੇਖ ਰਹੇ ਸਾਰੇ ਕਿਸਾਨ ਭਰਾਵਾਂ ਸੱਜਣ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਕਰੀਆ ਜੀਰੀ ਦੀ ਸ਼ੁਰੂਆਤ, ਪਹਿਲਾ ਦਿਨ ਆ ਜੀ ਆਪਣਾ, ਪਾਣੀ ਛੱਡਿਆ ਤਾਂ ਕੱਲ੍ਹ ਆਪਾਂ ਨੇ। ਕਰੋ ਚੈੱਕ ਕਰਤੇ ਤੇ ਜੀ ਆਪਣੇ ਤਿੰਨ ਕਿੱਲੇ ਤਿਆਰ। ਆਪਣਾ ਮੁਲਾਜ਼ਮ ਲਾ ਰਿਹਾ ਮਿੱਟੀ, ਸੁਨੀਲ ਨੌ ਇਹਦਾ ਸੁਨੀਲ। ਹਾਂ ਵੀ ਸੁਨੀਲ, ਲਾ ਰਿਹਾ ਮਿੱਟੀ।
ਹਾਂ ਜੀ, ਮਿੱਟੀ ਲਾ ਰਹੇ ਜੀ, ਕੱਲ ਨੂੰ ਆਪਣਾ ਲੇਬਰ ਆਊਗਾ ਜੀ, ਜੀਰੀ ਲਾਵਾਂਗੇ।
ਲੇਬਰ ਤਾਂ ਚੱਲ ਦੋ ਦਿਨਾਂ ਤੱਕ ਆਊਗੀ ਆਪਣੀ, ਹਲੇ ਹਲੇ ਤਿਆਰ ਕਰ ਲਈਏ ਪੰਜ ਸੱਤ ਕਿੱਲੇ। ਉੱਧਰ ਚੱਲ ਰਿਹਾ ਆਪਣਾ ਫਾਰਮ ਟਰੈਕ ਸੱਠ, ਲਾਣੇਦਾਰ ਚਲਾ ਰਿਹਾ, ਡੈਕ ਲਾਈ ਵੀ ਉਹਦੀ ਲਾਣੇਦਾਰ ਦੀ, ਡੈਕ ਦੀ ਮਸਤੀ 'ਚ ਚੱਲ ਰਿਹਾ। ਇਹ 'ਚ ਲਾਵਾਂਗੇ ਜੀ ਆਪਾਂ ਪੀ ਆਰ ਇੱਕ ਸੌ ਚੌਦਾਂ, ਦਿਖਾਵਾਂਗੇ ਜਿੱਦਾਂ ਆਪਾਂ ਲਾਵਾਂਗੇ ਜੀ ਜੀਰੀ। ਹਲੇ ਦੋ ਤਿੰਨ ਦਿਨਾਂ ਤੱਕ ਆਉਣਗੇ ਆਪਣੇ ਕੋਲ ਬੰਦੇ, ਕਿਉਂਕਿ ਇੰਨੇ ਆਪਾਂ ਕਰ ਲਈਏ ਤਿਆਰ, ਪੰਜ ਛੇ ਕਿੱਲੇ ਤਿਆਰ ਹੋਏ ਵੇ ਹੋਣਗੇ, ਫਿਰ ਦੋ ਦਿਨ ਲਾ ਦੇਣਗੇ। ਇੱਧਰ ਹਲੇ ਪਾਣੀ ਛੱਡਾਂਗੇ ਜੀ ਆਪਾਂ ਦੋ ਤਿੰਨ ਦਿਨਾਂ ਤੱਕ। ਪਹਿਲਾਂ ਆਹ ਲਾਈਨ ਕਰਦੀ ਆਪਾਂ ਤਿਆਰ, ਤਿੰਨ ਕਿੱਲਿਆਂ ਦੀ ਲਾਈਨ ਆ ਇਹ, ਦੋ ਕਿੱਲੇ ਉੱਧਰ ਨੇ ਜੀ ਆਪਣੇ, ਉਹ ਇਹ ਉੱਪਰਲੇ ਪਾਸੇ। ਅੱਜ ਤਾਂ ਜੀ ਆਪਣਾ ਦੂਆ ਦਿਨ ਕਰਤੇ ਤੇ ਜੀ ਆਪਾਂ ਨੇ ਅੱਜ ਤਿਆਰ, ਪੰਜ ਕਿੱਲੇ ਤਿਆਰ ਹੋ ਗਏ ਤੇ ਜੀ ਅੱਜ ਆਪਣੇ। ਬਈਏ ਆਉਣਗੇ ਜੀ ਆਪਣੇ ਲਵੇ ਪਰਸੋਂ ਨੂੰ ਜੀਰੀ ਲਾਉਣ ਵਾਸਤੇ, ਇੰਨੇ ਪਹਿਲਾਂ ਉਹਨਾਂ ਤੋਂ ਤਿਆਰੀ ਕਰਕੇ ਰੱਖ ਦਿੱਤੀ ਜੀ ਆਪਾਂ ਨੇ, ਕਿਉਂਕਿ ਵੀਰੇ ਫਿਰ ਮੌਕੇ 'ਤੇ ਨਹੀਂ ਤਿਆਰ ਹੁੰਦਾ ਹੈਗਾ ਖੇਤ ਆਪਣਾ। ਵੱਟਾਂ ਪਹਿਲਾਂ ਲਿਪੀਆਂ ਜਾਂਦੀਆਂ ਨੇ ਜੀ, ਫਿਰ ਮੌਕੇ 'ਤੇ ਆ ਕੇ ਤਾਂ ਬਹੁਤ ਔਖਾ ਹੋ ਜਾਂਦਾ। ਹੁਣ ਆਪਾਂ ਵੱਟਾਂ ਲਿਪਤੀਆਂ ਦੀਆਂ, ਇਹਦਾ ਕੱਲ੍ਹ ਨੂੰ ਫੇਰ ਫੇਰ ਦਾਂਗੇ, ਇੱਕ ਇੱਕ ਵਾਰ ਦੋ ਦੋ ਵਾਰ ਹਾਲ ਫੇਰ ਘੁਮਾ ਦਾਂਗੇ ਜੀ ਆਪਾਂ ਸਾਰੇ 'ਚ। ਇਹ ਗੰਨੇ ਵਾਲੇ ਖੇਤ ਤੇ ਜੀ ਆਪਣੇ ਗੰਨਾ ਪਾਇਆ ਵਾ ਤੇ ਜੀ ਇਹਦੇ ਵਿੱਚ ਰੂੜੀ ਖਾਦ ਅਤੇ ਕਣਕ ਦੇ ਕਣਕ ਦੇ ਕਰਚੇ ਵਿੱਚੇ ਪਾਏ ਹੋਏ ਨੇ ਜੀ ਆਪਾਂ ਨੇ। ਗੰਨੇ ਦੇ ਵਿੱਚ ਜਿਹੜੇ ਮੇੜੇ ਤੇ ਉਹ ਵੀ ਵਿੱਚੇ ਪਾਏ ਹੋਏ ਨੇ, ਸਾਰਾ ਕੁਝ ਵਿੱਚ ਆ ਵੀਰੇ। ਆਪਾਂ ਕਣਕ ਦੇ ਨਾੜ ਨੂੰ ਅੱਗ ਨਹੀਂ ਲਾਈ ਦੀ, ਵਿੱਚੇ ਪਾਇਆ ਵਾ ਜੀ। ਇੱਧਰ ਆਪਣਾ ਗੰਨਾ ਆ ਗਿਆ। ਆ ਗਏ ਤੇ ਜੀ ਆਪਣੇ ਲਵੇ ਬਈਏ ਜੀਰੀ ਲਾਉਣ ਵਾਸਤੇ। ਪੌਦ ਲੱਗੇ ਨੇ ਜੀ ਪੱਟਣ ਅੱਜ ਆਪਣੇ, ਫੇਰ ਜਦ ਜੀਰੀ ਲਾਉਣਗੇ ਉਹ ਦਿਖਾਵਾਂਗੇ ਜੀ ਤੁਹਾਨੂੰ। ਪੌਦ ਪੱਟ ਰਹੇ ਤੇ ਅੱਜ। ਕਰੋ ਚੈੱਕ ਪੌਦ ਪੱਟਦਿਆਂ ਨੂੰ।
ਲੱਗ ਰਹੀ ਜੀ ਜੀਰੀ ਲਾਉਣ, ਕਰੋ ਚੈੱਕ ਜੀਰੀ ਲਾਉਂਦੇ ਨੂੰ ਜੀ, ਬਹੁਤ ਵਧੀਆ ਜੀਰੀ ਲਾ ਰਹੇ ਨੇ। ਇਹਨਾਂ ਨੂੰ ਕਿਹਾ ਵਾ ਜੀ ਥੋੜ੍ਹੀ ਸੰਘਣੀ ਲਾਉਣ ਬਾਰੇ ਜੀਰੀ, ਕਿਉਂਕਿ ਵਿੱਚ ਡੱਕੇ ਕਈ ਵਾਰ ਖਰਾਬ ਹੋ ਜਾਂਦੇ ਨੇ ਜਾਂ ਕਈ ਵਾਰ ਜਾਂ ਟੁੱਟੀ ਵੀ ਆ ਜਾਂਦੀ ਜੀ ਡੱਕਿਆਂ ਦੀ। ਤੇ ਜਦੋਂ ਡੱਕਾ ਖਰਾਬ ਹੋ ਜਾਂਦਾ, ਜਦ ਸੰਘਣੀ ਲਾਈ ਵੀ ਹੁੰਦੀ ਜੀਰੀ, ਫਿਰ ਉਹ ਦੈੜ ਨਹੀਂ ਪੈਂਦੇ ਹੈਗੇ ਜੀ, ਵਧੀਆ ਰਹਿੰਦੀ ਆ। ਅੱਜ ਹੈਗੇ ਨੇ ਜੀ ਆਪਣੇ ਕੋਲ ਬੰਦੇ ਛੱਬੀ, ਜਿਹੜੇ ਵਿੱਚ ਪਹਿਲਾਂ ਬੰਦੇ ਤੇ ਉਹਨਾਂ ਦੇ ਲੱਗ ਨਹੀਂ ਰਹੀ ਤੇ ਉਹਨਾਂ ਨੇ ਹੋਰ ਬੰਦੇ ਬੁਲਾਏ ਨੇ ਜੀ ਅੱਜ। ਮਾਰੋ ਨਿਗਾਹ, ਕੇਰਾਂ 'ਚ ਅੱਧੇ ਕਿੱਲੇ ਦੀ ਫਾਂਟ ਜਾ ਰਹੀ ਆ ਇੱਕ ਵਾਰ 'ਚ। ਡੇਢ ਕਿੱਲੇ ਕੀ ਫਾਂਟ ਜਾਏਗਾ ਬੰਦੇ ਕਹਿੰਦੇ ਡੇਢ ਕਿੱਲੇ ਦੀ ਫਾਂਟ ਜਾ ਰਹੀ ਹੈ ਇੱਕ ਵਾਰ 'ਚ। ਆਏ ਠੇਕੇਦਾਰ ਜਿਹੜਾ ਛੱਬੀ ਬੰਦੇ ਦਾ ਠੇਕੇਦਾਰ ਆ। ਹਾਂ ਵੀ ਸੋਨੂੰ ਠੇਕੇਦਾਰ, ਦੇਖ ਇੱਧਰ ਨੂੰ।
अरे कुछ बोल दिया भाई, हमने मंगवाया
ਇਹ ਬੰਦੇ ਦੀ ਨਾ ਹੋ ਗਈ ਤੇ ਇਹਨੇ ਬੰਦੇ ਨੇ ਬੁਲਾਏ ਨੇ ਅੱਜ ਛੱਬੀ ਬੰਦੇ। ਹਾਂਜੀ, ਆਪਣੀ ਲਾਗੀ ਦੀ ਜੀ ਜੀਰੀ ਨਿਬੜ ਗਿਆ ਤਾਂ ਜੀ ਜੀਰੀ ਦਾ ਕੰਮ। ਜੀਰੀ ਦੇ ਵਿੱਚ ਦੋ ਰੇਹ ਪਾ ਦਿੱਤੇ ਜੀ ਆਪਾਂ ਨੇ। ਜੇ ਬਲੌਗ ਆ ਵੀਰੇ ਆਪਣਾ, ਜਦੋਂ ਤੋਂ ਆਪਾਂ ਨੇ ਸ਼ੁਰੂ ਕਰਿਆ ਦਾ ਕੰਮ, ਪਾਣੀ ਸਟਾਰਟ ਕਰਿਆ ਦਾ ਅਤੇ ਜੀਰੀ ਦੋ ਰੇਹਾਂ ਤੱਕ ਦਾ ਬਲੌਗ ਆ ਜੀ ਇਹ ਇੱਕ ਛੋਟਾ ਜਿਹਾ। ਅਤੇ ਬਲੌਗ ਦੇਖ ਕੇ ਵੀਰੇ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਲਾਈਕ ਕਰਿਓ, ਕਮੈਂਟ ਕਰਿਓ ਅਤੇ ਵੀਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ ਜੀ।